2-3 ਦਿਨ ਤੋਂ ਜੋ ਇੱਥੇ ਕੈਂਪ ਚੱਲ ਰਿਹਾ, ਨਕਸ਼ਾ ਪਾਸ ਮੇਲਾ, ਨਕਸ਼ਾ ਪਾਸ ਕਰਨ ਲਈ ਜੋ ਕੈਂਪ ਚੱਲ ਰਿਹਾ, ਉਹਦੇ ਵਿੱਚ ਅਸੀਂ ਅੱਜ ਸ਼ਿਰਕਤ ਕੀਤੀ ਤੇ ਦੇਖਿਆ ਕਿ ਬੜਾ ਲੋਕਾਂ 'ਚ ਉਤਸ਼ਾਹ ਹੈਗਾ, ਬੜਾ ਰਸ਼ ਹੈਗਾ ਤੇ ਲੋਕ ਵੀ ਬੜੇ ਖੁਸ਼ ਨੇ ਕਿ ਕਈ ਵਾਰ ਹੁੰਦਾ ਕਿ ਕਿਸੇ ਟੈਕਨੀਕਲ ਕਾਰਨ ਕਿ ਉਹ ਨਕਸ਼ਾ ਪਾਸ ਨਹੀਂ ਹੁੰਦਾ, ਕੋਈ ਅੜਚਨ ਰਹਿ ਜਾਂਦੀ ਹੈਗੀ ਆ। ਤੇ ਇਹ ਕੈਂਪ ਜੋ ਇਸੇ ਕਰਕੇ ਹੀ ਅਸੀਂ ਲਗਵਾਇਆ ਕਾਰਪੋਰੇਸ਼ਨ ਵੱਲੋਂ ਕਿ ਸਾਡਾ ਸਾਰਾ ਸਟਾਫ, ਸਾਡੇ ਬਿਲਡਿੰਗ ਇੰਸਪੈਕਟਰ, ਸਾਡੇ ਹੈੱਡ ਡਰਾਫਟਸਮੈਨ, ਸਾਡੇ ਏਟੀਪੀ ਸਾਹਿਬਾਨ ਤੇ ਸਾਰੇ ਇੱਕ ਜਗ੍ਹਾ ਬੈਠ ਕੇ ਜਿੱਥੇ ਵੀ ਕੋਈ ਉਹਨਾਂ ਦੀ ਪ੍ਰੋਬਲਮ ਆ, ਕੋਈ ਐਨਓਸੀ ਦੀ ਹੈ, ਕੋਈ ਡਰਾਇੰਗ ਦੀ ਹੈਗੀ ਆ, ਜੇ ਮੰਨ ਲਓ ਕਿਸੇ ਕੋ ਕੋਈ ਸਾਡਾ ਗਰੀਬ ਭਾਈ ਭੈਣ ਹੈਗਾ ਜਿਹਦੇ ਕੋਲੋਂ ਕੋਈ ਪ੍ਰਾਈਵੇਟ ਆਰਕੀਟੈਕਟ ਨੂੰ ਨਕਸ਼ਾ ਬਣਾਉਣ ਲਈ ਜਾਂ ਡਰਾਇੰਗ ਬਣਾਉਣ ਲਈ ਉਹ ਕੋਲ ਪੈਸੇ ਵੀ ਹੈ ਨਹੀਂਗੇ, ਉਹ ਸਾਡੇ ਡਿਪਾਰਟਮੈਂਟਲ ਆਰਕੀਟੈਕਟ ਅਸੀਂ ਉਹਨਾਂ ਦੀ ਮਦਦ ਕਰਕੇ ਆਪਾਂ ਕੋਸ਼ਿਸ਼ ਕਰ ਰਹੇ ਕਿ ਅਸੀਂ ਆਪਾਂ ਵਿਦਇਨ 5 ਡੇਜ਼ ਅਸੀਂ ਆਪਾਂ ਉਹ ਨਕਸ਼ਾ ਉਹਨਾਂ ਦਾ ਬਣਾ ਕੇ ਆਪਾਂ ਦੇ ਦਈਏ। ਤੇ ਮੈਨੂੰ ਦੱਸ ਕੇ ਬੜੀ ਖੁਸ਼ੀ ਵੀ ਹੋ ਰਹੀ, ਮਾਣ ਵੀ ਹੋ ਰਿਹਾ ਕਿ ਇੱਕ ਸੁਸਾਇਟੀ ਸੀ, ਕਹਿੰਦੇ ਕਿ ਜਿਹੜੇ 1981 ਤੋਂ ਜਿਹੜੇ ਸਾਡੇ ਪੈਂਡਿੰਗ ਸੀ ਸਾਰੇ ਨਕਸ਼ੇ ਉਹ, ਤੇ ਉਹ ਅਸੀਂ ਆਪਾਂ ਉਹ ਬਹੁਤ ਜਲਦ ਅਸੀਂ ਆਪਾਂ ਉਹਨਾਂ ਨੂੰ ਆਪਾਂ ਉਹਨਾਂ ਦੇ ਹੱਥ ਆਪਾਂ ਦੇ ਦੇਵਾਂਗੇ।